ਨਮਸਤੇ ਬਾਬਾ ਜੀ।
ਨਮਸਤੇ ਜੀ।
ਕੀ ਨਾਂ ਤੁਹਾਡਾ?
ਪੁਰਸ਼ੋਤਮ ਲਾਲ।
ਇਹ ਫੱਤੋ ਚੱਕ ਦੇ ਰਹਿਣ ਵਾਲੇ ਤੁਸੀਂ? ਅੱਛਾ, ਤੇ ਇਸ ਲਈ ਕਿੰਨੀ ਉਮਰ ਹੋ ਗਈ ਤੁਹਾਡੀ?
ਸੱਤਰ ਕੁ ਸਾਲ ਹੋ ਗਈ।
ਸੱਤਰ ਕੁ ਸਾਲ। ਤੇ ਤੁਸੀਂ ਇੱਥੇ ਰਹਿ ਰਹੇ ਹੋ?
ਹਾਂਜੀ।
ਇਹੀ ਘਰ ਆ ਤੁਹਾਡਾ?
ਇਸ ਟਾਈਮ ਤੇ ਮੌਕੇ ਦਾ ਹੈ ਹੀ ਹੈ।
ਮੌਕੇ ਦਾ ਇਹੀ ਹੈਗਾ। ਤੇ ਇਹ ਤੁਹਾਡੇ ਪਤਨੀ ਹੈਗੇ?
ਹਾਂਜੀ।
ਘਰ ਦੀ।
ਅੱਛਾ, ਘਰ ਦੀ ਹੈ। ਤੁਹਾਡੇ ਵੀ ਇੱਥੇ ਘਰ ਹੈਗੇ?
ਇਹ ਸਾਡਾ ਘਰ ਉਹ ਉਧਰ ਵੀ ਹਾਂ ਕੀਤੇ ਦਾ।
ਅੱਗੇ।
ਹਾਂਜੀ।
ਅੱਛਾ।
ਮੈਂ ਆਖਿਆ ਮੈਂ ਪਾਈ ਦੀਆਂ ਤਰਪਾਲਾਂ।
ਤੇ ਅਹ, ਤੁਹਾਡੀ ਕੀ ਆਪਣੇ ਕਿੰਨੇ ਬੱਚੇ ਕਿੰਨੇ ਆ ਤੁਹਾਡੇ?
ਪੰਜ ਬੱਚੇ।
ਪੰਜ ਬੱਚੇ। ਲੜਕੇ ਕਿੰਨੇ, ਲੜਕੀਆਂ ਕਿੰਨੀਆਂ?
ਤਿੰਨ ਲੜਕੇ, ਦੋ ਲੜਕੀਆਂ।
ਤਿੰਨ ਲੜਕੇ, ਦੋ ਲੜਕੀਆਂ। ਲੜਕੀ ਲੜਕੀ ਦੀ ਸ਼ਾਦੀ ਹੋ ਗਈ? ਹੋ ਗਈ। ਤੇ ਲੜਕੇ?
ਲੜਕੇ ਦੇ ਇੱਕ ਹੀ ਹੈ।
ਅੱਛਾ ਅੱਛਾ।
ਤਾਂ
ਇੱਕ ਦਾ ਵਿਆਹ ਹੋਇਆ ਤੇ ਦੋ ਹੋ ਗਏ। ਕੀ ਕੰਮ ਕਰਦੇ ਨੇ?
ਕੰਮ ਸਮਝੇ ਜੱਪਾ ਹੀ ਮਿਹਨਤ ਮਜ਼ਦੂਰੀ ਹੈ।
ਸਭ ਮਜ਼ਦੂਰੀ।
ਹਾਂ।
ਨੌਕਰੀ ਵਗੈਰਾ?
ਨੌਕਰੀ ਵਗੈਰਾ ਕੀ ਪਤਾ ਮਾਲਕ ਦੇ ਕੋਲ ਕੋਈ ਖੁਦਾ ਸੁਣਦਾ
ਨੌਕਰੀ ਕਿਸੇ ਕੋਲ ਨਹੀਂ ਹੈ?
ਆਇਆ ਟੈਂਪਰੇਰੀ ਕੱਚੀ ਮੁੱਚੇ।
ਕੱਚ ਮਕੋਚੇ ਹੀ। ਜ਼ਮੀਨ ਹੈਗੀ ਆ? ਬਿਲਕੁਲ ਨਹੀਂ ਜ਼ਮੀਨ।
ਜ਼ਮੀਨ ਤੇ ਉੱਦਾਂ ਹੁਣ ਮਜ਼ਾਕ ਦੀ ਗੱਲ ਆਈ ਹੈ, ਜ਼ਮੀਨ ਬੜੀ ਆ।
ਹੂੰ।
ਹੈਂ, ਉਹ ਹਾਂ ਚੁਟਕਾ ਮਾਰਦਾ ਜਿੱਥੇ ਤੱਕ ਅਸਮਾਨ ਲੱਭਦਾ ਨਾ, ਇੱਥੇ ਤੱਕ ਕਹਾਣੀ ਮੇਰੀ।
ਅੱਛਾ ਅੱਛਾ। ਮਤਲਬ ਆਲੇ ਦੁਆਲੇ ਸਾਰੀ ਤੁਹਾਡੀ ਜ਼ਮੀਨ ਆ, ਬਾਕੀ ਸਾਡੀ ਹੈ।
ਹਾਂ, ਬਾਕੀ ਹਾਂ।
ਹਨਾ, ਹੈ ਸਾਰੀ ਹੈ ਪਰ ਹੈ ਨਹੀਂ ਹੈ।
ਹਾਂ, ਨਹੀਂ ਹੈ।
ਹਨਾ।
ਹਾਂ।
ਤੇ ਮਤਲਬ ਕਿ ਅ, ਮਜ਼ਦੂਰੀ ਨਾਲ ਜਿਹੜਾ ਗੁਜ਼ਾਰਾ ਹੋ ਰਿਹਾ ਤੁਹਾਡਾ।
ਹਾਂ।
ਠੀਕ ਹੈ। ਅੱਛਾ, ਤੇ ਇਹ ਜੇ ਤੁਸੀਂ ਇੱਥੇ ਮਕਾਨ ਮਕੂਨ ਬਣਾਉਣਾ ਹੈ?
ਹਾਂ।
ਹਾਂਜੀ, ਤੇ ਕਦੋਂ ਤੱਕ ਮਕਾਨ ਬਣ ਜਾਏਗਾ? ਤੁਹਾਨੂੰ ਗ੍ਰਾਂਟ ਵਗੈਰਾ ਮਿਲੀ ਹੈ ਕੋਈ ਗ੍ਰਾਂਟ ਵਗੈਰਾ ਮਕਾਨਾਂ ਦੀ?
ਕੋਈ ਗੱਲ ਨਹੀਂ।
ਕੋਈ ਨਹੀਂ ਮਿਲੀ ਗ੍ਰਾਂਟ। ਅੱਛਾ, ਤੇ ਅ, ਦੇਖ ਸਕਦੇ ਹੋ ਤੁਸੀਂ ਵੀ ਇਹ ਬਜ਼ੁਰਗ ਹੈਗੇ ਆ, ਤਿੰਨ ਬੱਚੇ ਹੈਗੇ ਇਹਨਾਂ ਦੇ, ਮਜ਼ਦੂਰ ਹੈਗੇ ਆ ਬੱਚੇ। ਔਰ ਜ਼ਮੀਨ ਬਾਰੇ ਉਹਨਾਂ ਨੂੰ ਪੁੱਛਿਆ ਕਿ ਕਹਿੰਦੇ ਸਾਰਾ ਆਲਾ ਦੁਆਲਾ ਸਾਡਾ ਹੀ ਹੈਗਾ, ਪਰ ਘਰ ਤੁਸੀਂ ਦੇਖ ਸਕਦੇ ਇਸ ਤਰ੍ਹਾਂ ਦਾ ਹੈਗਾ।
ਹਾਂ, ਠੀਕ ਹੈ। ਹਾਂ।
ਸੋ ਕਹਿਣ ਦਾ ਭਾਵ ਇਹ ਹੈ ਕਿ ਦੇਸ਼ ਨੂੰ ਆਜ਼ਾਦ ਹੋਏ ਅਠੱਤਰ ਸਾਲ ਹੋ ਚੁੱਕੇ ਨੇ ਔਰ ਅਜੇ ਤੱਕ ਵੀ ਇਹ ਪਰਿਵਾਰ ਜਿਹੜੇ ਆ, ਇਹਨਾਂ ਦੇ ਹਾਲਾਤ ਤੁਸੀਂ ਦੇਖ ਸਕਦੇ ਹੋ ਔਨ ਗਰਾਊਂਡ ਜਿਹੜੇ ਆ ਇਸ ਤਰ੍ਹਾਂ ਦੇ ਹੈਗੇ ਆ। ਅਜੇ ਘਰ ਨਹੀਂ ਬਣ ਰਿਹਾ, ਉੱਤੇ ਤਰਪਾਲ ਪਾਈ ਹੋਈ ਹੈ।
ਹਾਂਜੀ।
ਇਹ ਸ਼ਾਇਦ ਥੋੜ੍ਹਾ ਬਹੁਤਾ ਇਹ ਜਗ੍ਹਾ ਹੈ ਇਹਨਾਂ ਕੋਲ ਮਕਾਨ ਬਣਾਉਣ ਵਾਸਤੇ, ਲੇਕਿਨ ਮਟੀਰੀਅਲ ਨਹੀਂ ਜੁੜ ਰਿਹਾ। ਅ, ਬੱਚੇ ਤਿੰਨ ਹੈਗੇ ਆ। ਅੱਜ ਤੁਸੀਂ ਦੇਖ ਸਕਦੇ ਹੋ ਕਿ ਤਿੰਨ ਚਾਰ ਸੌ ਰੁਪਈਆ, ਪੰਜ ਸੌ ਖਿੱਚ ਕੇ ਮਿਲ ਕੇ ਦਿਹਾੜੀ ਮਿਲਦੀ ਹੈ ਔਰ ਦਿਹਾੜੀ ਵੀ ਮੇਰੇ ਖਿਆਲ ਦਸ ਬਾਰਾਂ ਦਿਹਾੜੀਆਂ ਅ, ਮਹੀਨੇ ਦੀਆਂ
ਆਹ ਉਹ ਵੀ ਕੁਸਲੇ
ਮਾਰਾ ਹਾਂ, ਮਹੀਨੇ
ਹੁੰਦੀਆਂ ਨੇ।
ਮਿਲਦੀ, ਕੁਸਲੇ ਨਹੀਂ ਮਿਲਦੀ ਹੈ।
ਦਸ ਬਾਰਾਂ।
ਠੀਕ ਹੈ, ਕਿ ਕਿਸੇ ਵੇਲੇ ਮਿਲਦੀ ਹੈ, ਕਿਸੇ ਵੇਲੇ
ਹਾਂ ਹਾਂ, ਕਿਹੜੇ
ਹਾਂ ਜੀ।
ਨਹੀਂ ਮਿਲਦੀ ਹੈਗੀ।
ਮਿਲਦੇ
ਤੋ ਪਰਿਵਾਰ ਪਾਲਣਾ ਜਿਹੜਾ ਅੱਜ ਦੇ ਅ, ਅ, ਸਮੇਂ ਦੇ ਵਿੱਚ ਬਹੁਤ ਮੁਸ਼ਕਲ ਹੈਗਾ, ਕਿਉਂਕਿ ਮਹਿੰਗਾਈ ਕਾਫੀ ਹੋ ਚੁੱਕੀ ਹੈ।
ਹਾਂ।
ਅ, ਇਸ ਵੇਲੇ ਮੈਂ ਕੱਲ੍ਹ ਦੀ ਤੁਹਾਨੂੰ ਦੱਸਣਾ ਕਿ ਕੱਲ੍ਹ ਤੇਲ ਲੈਣ ਗਏ ਸੀ ਸਰਸੋਂ ਦਾ, ਉਹ ਦੋ ਸੌ ਰੁਪਏ ਕਿਲੋ ਜਿਹੜਾ ਤੇਲ ਹੋ ਗਿਆ ਦਾ।
ਹਾਂ, ਦੱਸੋ।
ਠੀਕ ਹੈ, ਦੋ ਸੌ ਰੁਪਏ ਕਿਲੋ ਤੇਲ ਹੋ ਗਿਆ ਦਾ।
ਹਾਂ, ਦੋ ਸੌ ਰੁਪਏ। ਹਾਂ।
ਔਰ ਆਟਾ ਵੀ ਇਸ ਲਈ ਜਿਹੜਾ ਪੈਂਤੀ ਤੋਂ ਚਾਲੀ ਰੁਪਏ ਕਿਲੋ ਜਿਹੜਾ,
ਹਾਂ
ਚਾਲੀ ਰੁਪਏ।
ਚਾਲੀ ਰੁਪਏ ਕਿਲੋ ਆਟਾ ਹੋ ਗਿਆ ਦਾ।
ਹਾਂ, ਪੈਂਤੀ ਆਟਾ ਹੋ ਗਿਆ।
ਠੀਕ ਹੈ,
ਹਾਂਜੀ।
ਤੇ ਪੰਜਾਹ ਰੁਪਏ ਕਿੱਲੋ ਆ ਚੌਲ।
ਔਰ ਪੰਜਾਹ ਰੁਪਏ ਕਿਲੋ ਚੌਲ
ਹਾਂ।
ਤੇ ਟੱਬਰਦਾਰੀ ਚ ਕੀ ਬਣਨਾ?
ਜਿਹੜੇ ਨਾ। ਹਾਂਜੀ ਹਾਂਜੀ ਹਾਂ। ਸੋ ਇਹ ਜਿਹੜੇ ਅ, ਇੰਨੀ ਮਹਿੰਗਾਈ ਦਾ ਦੌਰ ਚੱਲ ਰਿਹਾ ਔਰ ਦੂਸਰੇ ਪਾਸੇ ਮਜ਼ਦੂਰੀ ਨਹੀਂ ਮਿਲ ਰਹੀ ਹੈ, ਨੌਕਰੀ ਨਹੀਂ ਹੈ ਔਰ ਜ਼ਮੀਨ ਵੀ ਨਹੀਂ ਹੈ।
ਔਰ ਇਹਨਾਂ ਪਰਿਵਾਰਾਂ ਦਾ ਆਉਣ ਵਾਲੇ ਟਾਈਮ ਦੇ ਉੱਤੇ ਜਿਸ ਤਰ੍ਹਾਂ ਬੱਚੇ ਨੂੰ ਅੱਗੇ ਪੜ੍ਹਾਉਣਾ ਲਿਖਾਉਣਾ ਵੀ ਹੈ, ਉਹ ਵੀ ਜਿਹੜਾ ਬੜਾ ਮੁਸ਼ਕਿਲ ਹੈਗਾ, ਕਿਉਂਕਿ ਪੜ੍ਹਾਈਆਂ ਵੀ ਬਣ ਮਹਿੰਗੀਆਂ ਹੈਗੀਆਂ, ਕਿਤਾਬਾਂ, ਕਾਪੀਆਂ, ਪੈਨ ਪੈਨ ਪੈਨਸਲਾਂ ਜਿਹੜੀਆਂ ਮਹਿੰਗੀਆਂ ਹੈਗੀਆਂ ਨੇ। ਸੋ ਇਸ ਤਰ੍ਹਾਂ ਦੇ ਕੰਡੀਸ਼ਨ ਅਜੇ ਦੇ ਤੱਕ ਵੀ ਇਹ ਪੰਜਾਬ ਦੇ ਵਿੱਚ ਇਹ ਪਿੰਡ ਫੱਤੋ ਚੱਕ ਹੈ। ਫੱਤੋ ਚੱਕ ਦੀ ਇਹ ਆਪਣੇ ਅ, ਕੀ ਨਾਂ ਦੱਸਿਆ ਜੀ ਤੁਸੀਂ ਆਪਣਾ?
ਪੁਰਸ਼ੋਤਮ।
ਪੁਰਸ਼ੋਤਮ ਲਾਲ ਜੀ, ਇਹਨਾਂ ਦੇ ਘਰ ਅਸੀਂ ਅੱਜ ਬੈਠੇ ਦੇ ਆ ਤੇ ਇਹਨਾਂ ਦੇ ਹਾਲਾਤ ਤੁਸੀਂ ਜਿਹੜੇ ਆ ਘਰ ਦੇ ਜਿਹੜੇ ਉਹ ਦੇਖ ਸਕਦੇ ਹੋ। ਅਜੇ ਤੱਕ ਇਹਨਾਂ ਦਾ ਅ, ਮਕਾਨ ਜਿਹੜਾ ਉਹ ਨਹੀਂ ਬਣਿਆ ਹੈਗਾ ਔਰ ਅ, ਸ਼ਾਇਦ ਮਟੀਰੀਅਲ ਵਗੈਰਾ ਜਿਹੜਾ ਇਕੱਠਾ ਕਰ ਰਿਹਾ, ਗ੍ਰਾਂਟ ਵਗੈਰਾ ਵੀ ਇਹਨਾਂ ਨੂੰ ਕੋਈ ਵੀ ਜਿਹੜੀ ਉਹ ਨਹੀਂ ਮਿਲੀ ਹੈਗੀ ਹੈ। ਸੋ ਸ਼ਾਸਨ ਪ੍ਰਸ਼ਾਸਨ ਅੱਗੇ, ਸਰਕਾਰਾਂ ਅੱਗੇ ਅ, ਇਹੀ ਅਸੀਂ ਜਿਹੜਾ ਆ ਕੀ ਮੰਗ ਕਰਦੇ ਤੁਸੀਂ ਸ਼ਾਸਨ ਪ੍ਰਸ਼ਾਸਨ ਅੱਗੇ? ਕੀ ਚਾਹੁੰਦੇ ਹੋ? ਕੋਈ ਮਦਦ ਮ- ਮ- ਚਾਹੁੰਦੇ ਹੋ ਤੁਸੀਂ ਕਿ ਕਿ ਬੱਚਿਆਂ ਨੂੰ ਨੌਕਰੀ ਮਿਲੇ ਜਾਂ ਜੋ ਕੋਈ ਜ਼ਮੀਨ ਤੁਹਾਨੂੰ ਵਗੈਰਾ ਮਿਲੇ, ਚਾਹੁੰਦੇ ਹੋ ਤੁਸੀਂ?
ਚਾਹੁੰਦੇ ਤਾਂ ਬਹੁਤ ਕੁਛ ਹੈ, ਪਰ ਸਰਕਾਰ ਦੀ ਆਪਣੀ ਮਰਜ਼ੀ ਹੈ ਨਾ, ਜੋ ਦੇਖੇ ਗਰੀਬ ਦਾ।
ਹਾਂ।
ਜ਼ਮੀਨ ਜ਼ਮੀਨਾਂ ਵੀ ਸਾਡੇ ਕੋਲ ਖੋਹ ਖਾ ਕੇ ਤੇ ਹੁਣ ਬਸ ਰਹਿਣ ਵਾਲਾ ਜਾਇਆ ਹੈ।
ਅੱਛਾ।
ਹਾਂ।
ਠੀਕ ਹੈ।
ਹੋਰ ਮਾਂ ਕੀ ਕਰਨਾ, ਘਰ ਕੋਲਾ ਬਣ ਜਾਵੇ ਤੇ ਮਾੜੀ ਮੋਟੀ ਬੱਚਿਆਂ ਦੀ ਕੋਈ ਨੌਕਰੀ ਨੌਕਰੀ ਲੱਭ ਜਾਵੇ ਤੇ ਚਲੋ ਅਸੀਂ ਵੀ ਟਿੱਕਰ ਖਾਵਾਂਗੇ।
ਹਾਂ। ਅੱਛਾ। ਹਾਂ ਹਾਂ।
ਹੁਣ ਸਾਡੀ ਉਮਰ ਥੋੜ੍ਹੀ ਹੈ ਕੰਮ ਕਰਨੀ ਹੈ, ਕਿੰਨਾ ਕਰ ਲਾਂਗਾ।
ਹਾਂ ਹਾਂ। ਸੋ ਇਹ ਬਜ਼ੁਰਗ ਹੈਗੇ, ਕੰਮ ਤੇ ਕਰ ਨਹੀਂ ਸਕਦੇ ਹੈਗੇ। ਬੱਚੇ ਆ, ਬੱਚੇ ਹੁਣ ਦੇਖੋ ਸਾਰੇ ਅਗਰ ਸਾਰਾ ਦਾ ਸਾਰਾ ਪਰ- ਪਰਿਵਾਰ ਮਜ਼ਦੂਰੀ ਤੇ, ਉਹ ਮਜ਼ਦੂਰੀ ਵੀ ਜਿਹੜੀ ਅੱਜ ਜਿਹੜੀ ਪੂਰੀ ਜਿਹੜੀ ਉਹ ਨਹੀਂ ਮਿਲੀ ਹੈ। ਖਾਸ ਕਰ ਇਹ ਜਿਹੜਾ ਅ, ਇਹ ਇਲਾਕਾ ਹੈਗਾ, ਬਾਰਡਰ ਏਰੀਆ ਹੈਗਾ, ਇੱਥੇ ਬਿਲਕੁਲ ਜਿਹੜੀ ਹੈ ਕਿਸੇ ਵੀ ਅ, ਪੱਕਾ ਰੋਜ਼ਗਾਰ ਜਿਹੜਾ ਕਿਤੇ ਵੀ ਨਹੀਂ ਹੈਗਾ, ਕਿਉਂਕਿ ਜ਼ਿਆਦਾ ਖੇਤ ਖੇਤ ਮਜ਼ਦੂਰੀ ਹੁੰਦੀ ਹੈ ਔਰ ਖੇਤ ਮਜ਼ਦੂਰੀ ਵੀ ਹੈ ਜਿਹੜੀ ਆ ਉਹ ਸੀਜ਼ਨ ਦੇ ਉੱਤੇ ਚੱਲਦੀ ਹੈ। ਬਾਕੀ ਦਿਨ ਜਿਹੜੇ ਸਾਰੇ ਵਿਹਲੇ ਹੁੰਦੇ ਆ, ਲੇਕਿਨ ਰੋਟੀ ਜਿਹੜੀ ਆ ਉਹ ਤੇ ਖਾਣੀ ਹੁੰਦੀ ਹੈ, ਅ, ਦੋ ਟਾਈਮ ਤਿੰਨ ਟਾਈਮ ਜਿਹੜੀ ਖਾਣੀ ਹੁੰਦੀ ਹੈ, ਕੱਪੜਾ ਵੀ ਪਹਿਨਣਾ ਹੁੰਦਾ, ਲੇਕਿਨ ਪੈਸਾ ਜਿਹੜਾ ਆ ਉਹ ਰੈਗੂਲਰ ਨਹੀਂ ਆ ਰਿਹਾ।
ਹਾਂਜੀ।
ਬਾਕੀ ਸਾਰੇ ਖਰਚੇ ਜਿਹੜੇ ਉਹ ਰੈਗੂਲਰ ਜਿਹੜੇ ਚੱਲ ਰਹੇ ਆ। ਸੋ ਇਸ ਕਰਕੇ ਸਰਕਾਰਾਂ ਨੂੰ ਵੀ ਜਿਹੜੇ ਧਿਆਨ ਦੇਣਾ ਚਾਹੀਦਾ, ਇਹ ਜਿਹੜੇ ਹਾਸ਼ੀਏ ਤੇ ਬੈਠੇ ਲੋਕ ਹੈਗੇ ਆ, ਇਹ ਜਿਹੜੇ ਦੱਬੇ ਕੁਚਲੇ ਲੋਕ ਹੈਗੇ ਆ, ਇਹਨਾਂ ਦੇ ਬਾਰੇ ਵੀ ਸੋਚਣਾ ਚਾਹੀਦਾ। ਇਹਨਾਂ ਵਾਸਤੇ ਵੀ ਕੋਈ ਰੋਜ਼ਗਾਰ ਦੇ ਇਧਰ ਸਾਧਨ ਜਿਹੜਾ ਫੈਕਟਰੀਆਂ ਵਗੈਰਾ ਜਾਂ ਹੋਰ ਕਾਰੋਬਾਰ ਜਿਹੜੇ ਇੱਥੇ ਸਟਾਰਟ ਕਰਨੇ ਚਾਹੀਦੇ ਆ, ਤਾਂ ਕਿ ਇਹਨਾਂ ਦਾ ਲੋਕਾਂ ਦਾ ਵੀ ਜੀਵਨ ਸਤਰ ਜਿਹੜਾ ਉੱਪਰ ਉੱਠ ਸਕੇ ਔਰ ਇਹ ਵੀ ਮਹਿਸੂਸ ਕਰਨ ਕਿ ਅਸੀਂ ਵੀ ਇਸ ਆਜ਼ਾਦ ਭਾਰਤ ਦੇ ਵਿੱਚ ਰਹਿ ਰਹੇ ਹਾਂ। ਧੰਨਵਾਦ। ਜੈ ਭੀਮ, ਜੈ ਭਾਰਤ।